ਮੈਂ ਦੇਖਾਂਗਾ ਕਿ ਟੋਕਨ ਹੈ। ਸਿਰਫ ਲੋਕਾਂ ਨੂੰ ਟੋਕਨ ਨਹੀਂ ਦਿਖਾਉਣਾ ਦਿਖਾਉਣਾ ਹੁੰਦਾ, ਪਰਮੇਸ਼ਵਰ ਨੂੰ ਵੀ ਦਿਖਾਉਣਾ ਹੁੰਦਾ। ਹਾਲੇਲੂਇਆ। ਖੁਦਾਵੰਦ ਕਿੱਦਾਂ ਪਹਿਚਾਨ ਕਰਦਾ ਹੈ? ਟੋਕਨ ਦੇ ਜ਼ਰੀਏ। ਟੋਕਨ ਨੂੰ ਦੇਖਦਾ। ਹਾਲੇਲੂਇਆ। ਦੁਨੀਆ ਦੀਆਂ ਚੀਜ਼ਾਂ ਦੇ ਲਈ, ਥੋੜੇ ਜਿਹੇ ਫਾਇਦੇ ਲਈ, ਥੋੜੇ ਜਿਹੇ ਲਾਭ ਦੇ ਲਈ ਉਸ ਟੋਕਨ ਨੂੰ ਨਜ਼ਰਅੰਦਾਜ਼ ਨਾ ਕਰੋ। ਏਸਾਊ ਦਾ ਟੋਕਨ ਉਹਦਾ ਜੇਠਾਪਣ ਸੀ, ਠੀਕ ਹੈ? ਏਸਾਊ ਕੋਲ ਟੋਕਨ ਸੀ ਕਿ ਬਰਕਤਾਂ ਉਸ ਨੂੰ ਮਿਲਣ, ਆਸ਼ੀਸ਼ਾਂ ਉਸ ਨੂੰ ਮਿਲਣ। ਉਹ ਬੰਦਾ ਉਹਦੇ ਕੋਲ ਹੱਕ ਸੀ, ਅਧਿਕਾਰ ਸੀ, ਹਨਾ? ਪਹਿਲੋਠਾ ਸੀਗਾ। ਬਰਕਤਾਂ ਕਿਹਨੂੰ ਮਿਲਦੀਆਂ ਸੀਗੀਆਂ? ਪਹਿਲੋਠੇ ਨੂੰ। ਤੇ ਉਹਦੇ ਕੋਲ ਇਹ ਚਿੰਨ੍ਹ ਸੀਗਾ। ਹਾਲੇਲੂਇਆ। ਉਹ ਪੂਰਾ ਹੱਕਦਾਰ ਸੀ, ਪਰ ਜਿੰਨਾ ਉਹ ਹੱਕਦਾਰ ਸੀ, ਓਨਾ ਹੀ ਉਹ ਲਾਪਰਵਾਹ ਸੀ। ਟੋਕਨ ਦੇ ਪ੍ਰਤੀ ਵੀ ਇੰਨਾ ਵਫਾਦਾਰ ਨਹੀਂ ਸੀਗਾ, ਜੇਠੇਪਨ ਦੇ ਪ੍ਰਤੀ ਵੀ ਇੰਨਾ ਵਫਾਦਾਰ ਨਹੀਂ ਸੀਗਾ। ਹਾਲੇਲੂਇਆ। ਤੁਹਾਡਾ ਮੇਰਾ ਵਜੂਦ ਟੋਕਨ ਤੋਂ ਬਿਨਾਂ ਕੱਖ ਵੀ ਨਹੀਂ ਹੈ। ਤੁਸੀਂ ਚਾਹੇ ਨਾਰੇ ਲਾਉਣ ਵਾਲੇ ਹੋਵੋ, ਚਾਹੇ ਮੇਰੇ ਵਰਗਾ ਪ੍ਰਚਾਰ ਕਰਨ ਵਾਲਾ ਹੋਵੇ, ਚਾਹੇ ਤੁਸੀਂ ਗੀਤ ਗਾਉਣ ਵਾਲੇ ਹੋਵੋ, ਚਾਹੇ ਕੁਛ ਵੀ ਕਿਉਂ ਨਾ ਕਰਨ ਵਾਲੇ ਹੋਵੋ, ਜੇ ਟੋਕਨ ਨਹੀਂਗਾ, ਸਭ ਚੀਜ਼ਾਂ ਬੇਕਾਰ ਹਨ, ਕਿਉਂਕਿ ਉੱਤੇ ਪਹਿਚਾਨ ਜਦੋਂ ਹੋਵੇਗੀ ਤਾਂ ਟੋਕਨ ਦੀ ਹੋਵੇਗੀ। ਚਿੰਨ੍ਹ ਦੇ ਨਾਲ ਪਹਿਚਾਨੇ ਜਾਵਾਂਗੇ। ਹਾਲੇਲੂਇਆ। ਔਰ ਏਸਾਊ ਦੇ ਕੋਲ ਟੋਕਨ ਸੀ ਜਿਸ ਦੇ ਨਾਲ ਉਸ ਨੂੰ ਬਰਕਤਾਂ ਔਰ ਆਸ਼ੀਸ਼ਾਂ ਮਿਲ ਸਕਣ, ਲੇਕਿਨ ਉਹਨੇ ਦੁਨੀਆਦਾਰੀ ਦੇ ਲਈ, ਥੋੜੇ ਜਿਹੇ ਪੈਸੇ ਦੇ ਲਈ, ਥੋੜੇ ਜਿਹੇ ਫਾਇਦੇ ਦੇ ਲਈ ਆਪਣੇ ਟੋਕਨ ਨੂੰ ਇੱਕ ਮਿੰਟ, ਇੱਕ ਕੌਲੀ ਦਾਲ ਦੀ ਖਾਤਰ ਵੇਚ ਦਿੱਤਾ। ਅੱਜ ਇਹ ਮਸੀਹ ਹਨ। ਹਾਲੇਲੂਇਆ। ਅੱਜ ਇਹ ਮਸੀਹ ਹਨ, ਪਿਆਰੇ ਭੈਣੋ ਭਰਾਵੋ, ਜਿਹੜੇ ਆਪਣੇ ਪਹਿਲੋਠੇਪਨ ਦੇ ਅਧਿਕਾਰ ਨੂੰ, ਉਸ ਟੋਕਨ ਨੂੰ ਲਾਭ ਲਈ ਵੇਚ ਦਿੰਦੇ ਹਨ। ਹਾਲੇਲੂਇਆ। ਉਹ ਪਿਆਰੇ ਭੈਣੋ ਭਰਾਵੋ, ਤੁਸੀਂ ਆਪਣੇ ਬੱਚਿਆਂ ਨੂੰ ਇਸ ਟੋਕਨ ਹੇਠ ਲੈ ਕੇ ਆਓ, ਆਪਣੇ ਪਰਿਵਾਰ ਨੂੰ ਇਸ ਟੋਕਨ ਦੇ ਹੇਠ ਲੈ ਕੇ ਆਓ। ਮੈਂ ਇੱਕ ਭਾਈ ਦਾ ਪ੍ਰਚਾਰ ਸੁਣ ਰਿਹਾ ਸੀ, ਕਮਾਲ ਉਹਨੇ ਕੀਤੀ। ਉਹਨੇ ਕਿਹਾ, ਤੁਸੀਂ ਏਦਾਂ ਦੇ ਬਣ ਜਾਓ ਜੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਬਚਾਉਣਾ ਚਾਹੁੰਦੇ। ਜਿਹੜਾ ਨਹੀਂ ਪ੍ਰਭੂ ਨੂੰ ਮੰਨਦਾ, ਉਹਨੂੰ ਕਿਹਾ, ਤੇਰੀ ਮੇਰੀ ਬਸ, ਜਾਂ ਤੂੰ ਇਸ ਘਰ ਵਿੱਚ ਰਹਿ ਜਾ, ਮੈਂ ਰਹਿਣਾ। ਹਾਲੇਲੂਇਆ। ਕਰਨਾ ਔਖਾ ਹੈ, ਕਰਨਾ ਬਹੁਤ ਔਖਾ ਹੈ, ਪਰ ਜੇ ਪ੍ਰਾਣ ਬਚਾਉਣਾ ਚਾਹੁੰਦੇ ਤਾਂ ਇਹ ਪ੍ਰਾਣ ਬਚਾਏਗਾ। ਕੰਮ ਔਖਾ ਹੈ ਮੈਨੂੰ ਪਤਾ, ਕਿਉਂਕਿ ਬੜਾ ਲਗਾਅ ਆ, ਬੜੇ ਚਾਵਾਂ ਨਾਲ, ਕਈ ਕਈਆਂ ਦੇ ਬੱਚੇ ਨਹੀਂ ਹੁੰਦੇ, ਬੜੇ ਚਾਵਾਂ ਨਾਲ ਪਾਲੇ ਆ। ਉਹ ਇਹਨਾਂ ਨੂੰ ਕਹਾਂਗੇ ਜਾਂ ਤੂੰ ਇਸ ਘਰ ਵਿੱਚ ਨਿਕਲ ਜਾ ਜਾਂ ਮੈਂ ਨਿਕਲਦਾ ਹਾਂ, ਪਰ ਇਹ ਪ੍ਰਾਣ ਬਚਾਉਣ ਲਈ ਜ਼ਰੂਰੀ ਹੈ। ਉਹ ਪੁੱਤ ਤੂੰ ਚੱਲ ਬੰਦਗੀ ਤੇ ਜਾਇਆ ਕਰ। ਉਹ ਕਹਿੰਦਾ ਕੋਈ ਨਹੀਂ ਮਾਤਾ, ਜਦੋਂ ਟਾਈਮ ਆਇਆ ਆਪੇ ਚੱਲ ਜਾਵਾਂਗੇ, ਟਾਈਮ ਏਦਾਂ ਨਹੀਂ ਆਉਂਦੇ। ਕਈ ਵਾਰ ਕਿੱਲ ਆਪਣੇ ਆਪ ਹੀ ਕੰਧ ਤੇ ਰੱਖ ਲੈ ਵੀ ਠੁੱਕ ਜਾ ਆਪੇ ਹੀ, ਆ ਬਸ ਆ ਠੁੱਕਣ ਲੱਗਾ, ਅਬ ਇੱਕ ਮਿੰਟ ਹੋਰ ਬਸ ਬਸ ਆ ਕਿੱਲ ਠੁੱਕ ਚੱਲਾ ਹੈ। ਨਬੀ ਨੇ ਕਿਹਾ ਕਿੱਲ ਏਦਾਂ ਨਹੀਂ ਠੁੱਕਦੇ, ਕਿੱਲ ਉੱਤੇ ਹਥੌੜੀ ਚਲਾਉਣੀ ਪੈਂਦੀ ਹੈ, ਕਿੱਲ ਨੂੰ ਹਥੌੜੀ ਨਾਲ ਠੋਕਿਆ ਜਾਂਦਾ ਹੈ, ਫਿਰ ਕਿੱਲ ਜਾ ਕੇ ਠੁੱਕਦਾ ਕਿਤੇ। ਹਾਲੇਲੂਇਆ। ਜਾਂ ਸਾਡਾ ਪ੍ਰਭੂ ਨੂੰ ਅਸੀਂ ਮੰਨਣ ਵਾਲੇ ਹਾਂ, ਜਾਂ ਤੂੰ ਘਰ ਵਿੱਚ ਰਹੇਗਾ, ਜਾਂ ਸਾਡੇ ਮਸੀਹ ਨੂੰ ਮੰਨ, ਜਾਂ ਸਾਡੇ ਨਾਲ ਚਰਚ ਚੱਲ। ਜੇ ਤੂੰ ਆਪਣੇ ਘਰ, ਅਸੀਂ ਆਪਣੇ ਘਰ, ਨਾ ਤੇਰਾ ਸਾਡਾ ਲੈਣਾ ਦੇਣਾ ਨਾ ਕੁਛ ਨਹੀਂ, ਜਾ ਤੂੰ ਆਪਣੇ ਰਾਹ, ਅਸੀਂ ਆਪਣੇ ਰਾਹ। ਉਹ ਨਹੀਂ ਜੀ ਨਹੀਂ, ਗੁਜ਼ਾਰਾ ਕਿੱਦਾਂ ਹੋਵੇਗਾ ਘਰ ਦਾ? ਉਹ ਬੱਚੇ ਬੜੇ ਪਿਆਰੇ ਆ, ਬੜੇ ਭਾਈ ਜੀ ਦੁੱਖਾਂ ਨਾਲ ਪਾਲੇ, ਫਿਰ ਨਰਕ ਦੀ ਅੱਗ ਵਿੱਚ ਜਾਣ ਦੇਣਾ। ਉਹ ਬੜਾ ਪਿਆਰਾ ਹੈ ਜੀ ਤਾਂ ਸਾਡਾ, ਇਹਨੂੰ ਨਹੀਂ ਅਸੀਂ ਕੁਛ ਕਹਿਣਾ, ਨਾ ਨਾ। ਅੱਛਾ ਪਿਆਰਾ ਤੇ ਨਰਕ ਦੀ ਅੱਗ ਵਿੱਚ ਸੁੱਟਣਾ ਉਹਨੂੰ। ਹਾਂ, ਇਹ ਕੰਮ ਔਖਾ ਹੋ ਸਕਦਾ, ਲੇਕਿਨ ਕਿਸੇ ਸਮੇਂ ਤੇ ਜਾ ਕੇ ਤੁਹਾਨੂੰ ਪਤਾ ਲੱਗੇਗਾ ਕਿ ਜਿਹੜਾ ਉਦੋਂ ਸਟੈਂਡ ਲਿਆ, ਇਸ ਸਟੈਂਡ ਨੇ ਪ੍ਰਾਣ ਬਚਾ ਲਿਆ, ਇਸ ਸਟੈਂਡ ਨੇ ਜੀਵਨ ਬਚਾ ਲਿਆ। ਕਈ ਦੇ ਲੱਲੋ ਪੱਟੀ ਕਰਦੇ ਰਹਿ ਜਾਂਦੇ ਹਨ, ਕੋਈ ਫਾਇਦਾ ਆ ਪਿੱਛੇ, ਕੋਈ ਲਾਭ ਆ ਪਿੱਛੇ, ਜਿਹਦੇ ਕਰਕੇ ਮਸੀਹ ਲੋਕ ਵੀ ਥੱਲੇ ਲੱਗੇ ਰਹਿੰਦੇ, ਵਚਨ ਨੂੰ ਤੋੜ ਦੇਣਗੇ, ਕਿਸੇ ਦੀ ਗੱਲ ਨਹੀਂ ਮੋੜਨਗੇ। ਆਓ ਏਦਾਂ ਦੇ ਬਣੀਏ, ਲੇਲੇ ਨੂੰ ਟੋਕਨ ਪੇਸ਼ ਕਰੀਏ ਕਿ ਅਸੀਂ ਟੋਕਨ ਦੇ ਨਾਲ ਜੀ ਰਹੇ ਹਾਂ, ਤੇਰਾ ਰਾਹ ਲੱਗ ਗਿਆ, ਸਾਡਾ ਰਾਹ ਲੱਗ ਗਿਆ, ਅਸੀਂ ਉਹ ਕਰਾਂਗੇ ਜੋ ਵਚਨ ਕਹੇਗਾ, ਤੇਰੀ ਮਰਜ਼ੀ ਜੋ ਕਰਨਾ ਕਰਦਾ ਫਿਰ। ਇਹ ਹੈ ਮਸੀਹਤ। ਮਸੀਹਤ ਨੂੰ ਅਸੀਂ ਬੜਾ ਸੌਫਟ ਜਿਹਾ ਬਣਾ ਲਿਆ, ਬੜਾ ਹਲਕਾ ਫੁਲਕਾ ਜਿਹਾ ਬਣਾ ਲਿਆ, ਮਸੀਹਤ ਨੂੰ ਤਾਂ ਬੜਾ ਆਰਾਮ ਜਿਹਾ ਅਸੀਂ ਬਣਾ ਲਿਆ, ਏਦਾਂ ਥੋੜੀ ਹੈ। ਹਾਲੇਲੂਇਆ। ਅੱਜ ਤੱਕ ਕਿੰਨੇ ਪਰਿਵਾਰ ਦੇ ਮੈਂਬਰ ਲੋਕਾਂ ਦੇ ਘਰਾਂ ਵਿੱਚ ਬੈਠੇ ਹਨ, ਸਾਲਾਂ ਦਾ ਸਾਲਾਂ ਹੋ ਗਏ ਹਨ, ਕਦੇ ਚਰਚ ਵਿੱਚ ਨਹੀਂ ਆਏ। ਨਬੀ ਕਹਿ ਰਿਹਾ ਤੁਹਾਨੂੰ ਆਪਣੇ ਪਰਿਵਾਰਾਂ ਤੇ ਤਰਸ ਨਹੀਂਗਾ ਕਿ ਉਹ ਮਰ ਰਹੇ ਹਨ, ਉਹ ਨਰਕ ਦੇ ਰਾਹ ਤੇ ਚੱਲ ਰਹੇ ਹਨ, ਫਿਰ ਤੁਸੀਂ ਕੀ ਕਰਦੇ? ਤਮਾਸ਼ਾ ਦੇਖ ਰਹੇ। ਮੈਂ ਤਾਂ ਬਹੁਤ ਪਿਆਰ ਕਰਦਾ ਹਾਂ, ਤੇਰੇ ਪਿਆਰ ਨੂੰ ਨਰਕ ਵਿੱਚ ਲੈ ਜਾਣਾ। ਹਾਲੇਲੂਇਆ। ਟੋਕਨ ਦੀ ਇੰਨੀ ਸਾਮਰਥ ਹੈ, ਦਿਖਾਓ ਤਾਂ ਸਹੀ, ਵੇਖਿਓ ਕੰਮ ਕਰਦਾ ਹੈ। ਉਹ ਨਹੀਂ ਨਹੀਂ, ਇਹਨੂੰ ਟੋਕਨ ਦਿਖਾਤਾ, ਇਹਨੇ ਛੱਡਣਾ ਨਹੀਂਗਾ। ਟੋਕਨ ਪੇਸ਼ ਕਰਨ ਲਈ ਹੈ, ਲੁਕੋ ਕੇ ਰੱਖਣ ਲਈ ਨਹੀਂ। ਹਾਲੇਲੂਇਆ। ਟੋਕਨ ਆਪਣੇ ਪਰਿਵਾਰਾਂ ਤੋਂ ਸ਼ੁਰੂ ਹੁੰਦਾ ਹੈ, ਟੋਕਨ ਆਪਣੇ ਘਰਾਣੇ ਤੋਂ ਸ਼ੁਰੂ ਹੁੰਦਾ ਹੈ। ਹਾਲੇਲੂਇਆ। ਔਰ ਟੋਕਨ ਦਿਖਾਉਣ ਲਈ ਜਿਗਰਾ ਵੀ ਰੱਖੋ। ਟੋਕਨ ਦਿਖਾਉਣ ਲਈ ਕਈ ਮਾਵਾਂ ਹਨ ਜਿਨ੍ਹਾਂ ਦੇ ਬੱਚੇ ਨਹੀਂ ਆਉਂਦੇ, ਕਈ ਬੱਚੇ ਹਨ ਜਿਨ੍ਹਾਂ ਦੇ ਮਾਂ-ਬਾਪ ਨਹੀਂ ਆਉਂਦੇ। ਕਿੱਥੇ ਹੈ ਉਹ ਜਿਗਰਾ ਟੋਕਨ ਦਿਖਾਉਣ ਦਾ ਕਿ ਤੇਰੀ ਸਾਡੀ ਉਦੋਂ ਤੱਕ ਆ?
ਜਦੋਂ ਤੱਕ ਤੂੰ ਪ੍ਰਭੂ ਦੇ ਅਧੀਨ ਰਹੇਗਾ। ਜੇ ਤੂੰ ਪ੍ਰਭੂ ਦੇ ਅਧੀਨ ਨਹੀਂ, ਤੇਰਾ ਰਾਹ ਅਲੱਗ ਆ, ਸਾਡਾ ਰਾਹ ਅਲੱਗ। ਉਹ ਆ ਗਿਆ ਪਤਰਸ, ਗੱਲ ਸੁਣ ਇੱਧਰ ਆ। ਅੱਜ ਨਾਮ ਲਿਆ ਈ ਪ੍ਰਭੂ ਯੀਸ਼ੂ ਮਸੀਹ ਦਾ ਇੱਥੇ, ਅੱਗੇ ਰਹਿ ਕੇ ਤੈਨੂੰ ਜ਼ਿਕਰ ਵੀ ਕਰਦੇ ਦੇਖ ਲਿਆ ਨਾ ਮਸੀਹ ਦਾ ਇੱਥੇ, ਤੇ ਆਪਣੇ ਨਾਲ ਹਿਸਾਬ ਲਾ ਲਈ। ਉਹਨੇ ਕਿਹਾ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਹੁਕਮ ਸਭ ਤੋਂ ਵੱਡਾ ਕਿਹਦਾ, ਬੰਦੇ ਦਾ ਕਿ ਪਰਮੇਸ਼ਵਰ ਦਾ? ਕੰਮ ਖਤਮ ਹੈ। ਟੋਕਨ ਪੇਸ਼ ਕਰ ਦਿੱਤਾ ਕਿ ਤੁਹਾਡੇ ਹੁਕਮ ਨਾਲੋਂ ਵੱਡਾ ਹੁਕਮ ਸਾਡੇ ਪ੍ਰਭੂ ਦਾ ਹੈ। ਜਾਨਾਂ ਚਲੀਆਂ ਜਾਣ ਕੋਈ ਪਰਵਾਹ ਨਹੀਂ, ਜਾਨਾਂ ਦੇਣੀਆਂ ਪੈ ਜਾਣ ਕੋਈ ਪਰਵਾਹ ਨਹੀਂ, ਲੇਕਿਨ ਇਸ ਟੋਕਨ ਦੇ ਨਾਲ ਖੜੇ ਹਾਂ। ਘਾਟਾ ਸਹਿ ਲਵਾਂਗੇ, ਨੁਕਸਾਨ ਸਹਿ ਲਵਾਂਗੇ, ਬੱਚੇ ਭੁੱਖੇ ਰਹਿ ਜਾਣ ਕੋਈ ਗੱਲ ਨਹੀਂ, ਇਹਦੇ ਨਾਲ ਖੜੇ ਹਾਂ, ਕੋਈ ਸਮਝੌਤਾ ਨਹੀਂ।